ਵਿੱਚ ਮੇਰਾ ਮੇਨ ਪਬਲਿਕ ਜਾਂ ਮੋਤਬਰਾਂ ਨਾਲ ਮੀਟਿੰਗ ਕਰਨ ਦਾ ਮੁੱਖ ਮਕਸਦ ਜਿਹੜਾ ਸੀ, ਜਿਹੜਾ ਜਿਹੜਾ ਅੱਜ ਦੇ ਦਿਨ ਦਾ ਸਭ ਤੋਂ ਮੇਨ ਮੁੱਦਾ ਬਣਿਆ ਪਿਆ ਡਰੱਗ, ਨਸ਼ਾ, ਚਾਹੇ ਉਹ ਸਿੰਥੈਟਿਕ ਡਰੱਗ ਆ, ਚਾਹੇ ਦੂਸਰਾ ਆ, ਚਾਹੇ ਇੰਜੈਕਸ਼ਨਸ ਆ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਅਤੇ ਪਬਲਿਕ ਦਾ ਸਾਥ ਲੈਣ ਵਾਸਤੇ ਵੀ ਸਾਰੇ ਜਿਹੜੇ ਮੋਤਬਰ ਆ, ਇਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡਾ ਸਾਥ ਦੇਣ ਅਤੇ ਜਿਹੜੇ ਕੁਝ ਥੋੜ੍ਹੀਆਂ ਜਿਹੀਆਂ ਗੰਦੀਆਂ ਮੱਛੀਆਂ ਆ ਪਿੰਡਾਂ 'ਚ, ਬਹੁਤੀਆਂ ਨਹੀਂ ਹੈਗੀਆਂ ਬਟ ਦੋ ਦੋ ਤਿੰਨ ਤਿੰਨ ਜਾਂ ਚਾਰ ਹੋਣਗੀਆਂ, ਇਹਨਾਂ ਨੂੰ ਫੜ ਕੇ ਅਤੇ ਅੰਦਰ ਦਿੱਤਾ ਜਾਵੇ। ਇਸੇ ਮਕਸਦ ਨਾਲ ਮੈਂ ਜਿਹੜਾ ਇੱਥੇ ਮੀਟਿੰਗ ਕਰਨ ਆਇਆ।
ਸਰ, ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪਿੰਡ ਸਭਰਾਂ ਦੇ ਵਿੱਚ ਨਸ਼ਾ ਸ਼ਰੇਆਮ ਵਿਕਦਾ, ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਦੀ। ਜਦੋਂ ਚੌਂਕੀ ਜਾਂ ਥਾਣੇ ਜਾਈਦਾ ਤੇ ਕਹਿੰਦੇ ਕਿ ਮੁਲਾਜ਼ਮ ਹੀ ਨਹੀਂ ਹੈਗੇ ਇੱਥੇ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਨਹੀਂ, ਮੁਲਾਜ਼ਮ ਦੀ ਪ੍ਰੋਬਲਮ ਜ਼ਰੂਰ ਹੈਗੀ ਸੀ ਇੱਥੇ ਨਾ, ਫੋਰਸ ਦੀ ਡਿਊਰਿੰਗ ਇਲੈਕਸ਼ਨ ਜਿਹੜੀ ਸੀ ਨਾ, ਉਦੋਂ ਫੋਰਸ ਸਾਡੀ ਕਰੀਬ ਛੇ ਸੱਤ ਸੌ ਬੰਦਾ ਜਿਹੜਾ ਸੀ ਆਊਟ ਆਫ ਸਟੇਟ ਗਿਆ ਸੀ ਹੋਮਗਾਰਡ, ਅਤੇ ਇੱਕ ਚਾਰ ਸੌ ਬੰਦਾ ਸਾਡਾ ਜਿਹੜਾ ਸ਼ੰਭੂ ਬੈਰੀਅਰ 'ਤੇ ਗਿਆ ਸੀ।
ਜੀ।
ਉਹਦੇ ਕਰਕੇ ਸਾਨੂੰ ਪ੍ਰੋਬਲਮ ਜ਼ਰੂਰ ਹੈਗੀ ਸੀ, ਬਟ ਹੁਣ ਇਹ ਜਿਹੜੀ ਆ ਸਟਰੈਂਥ ਪੂਰੀ ਕਰ ਦੇਣ ਲੱਗੇ ਆ ਜਲਦੀ।
ਸਰ, ਇੱਕ ਵੇਖਿਆ ਜਾਵੇ ਤਾਂ ਮਾਈਨਿੰਗ ਜਿਹੜੀ ਫੁੱਲ ਜ਼ੋਰਾਂ ਤੇ ਹੋ ਰਹੀ ਹੈ, ਚੌਂਕੀ ਦੇ ਬੂਹੇ ਅਗਾੜੀ ਘੜੂਕੇ ਤੇ ਟਰਾਲੇ ਭਰ ਭਰ ਕੇ ਜਾ ਰਹੇ ਆ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਨਹੀਂ, ਇੱਥੇ ਮਾਈਨਿੰਗ ਜਿਹੜੀ ਆ ਦੋ ਤੇ ਖੱਡਾਂ ਜਿਹੜੀਆਂ ਉਹ ਲੀਗਲ ਆ, ਜੱਲੋਕੇ ਵਾਲੀ ਅਤੇ ਇੱਕ ਸੈਕਿੰਡ ਦੂਸਰੀ ਆ।
ਨਹੀਂ ਸਰ, ਸਭਰਾਂ ਦੇ ਵਿੱਚ ਹੀ ਹੋ ਰਹੀ ਹੈ।
ਨਹੀਂ, ਜਿਹੜਾ ਵੀ ਸਾਡੇ ਧਿਆਨ 'ਚ ਆਉਂਦਾ ਉਹਨੂੰ ਸਪੇਅਰ ਨਹੀਂ ਕਰਦੇ ਫਿਰ।
ਹਾਂਜੀ।
ਉਹਨੂੰ ਫਿਰ ਉੱਤੇ ਪਰਚਾ ਹੀ ਹੁੰਦਾ ਹੈ, ਅੰਦਰ ਹੀ ਦਿੱਤਾ ਜਾਂਦਾ, ਉਹਦਾ ਵਹੀਕਲ ਵੀ ਨਹੀਂ ਛੁੱਟਦਾ ਜਲਦੀ।
ਸਰ, ਪਿੰਡ ਵਾਲਿਆਂ ਦਾ ਤੇ ਕਹਿਣਾ ਹੈ ਕਿ ਬਾਰ-ਬਾਰ ਮੀਟਿੰਗ ਕਰਨ ਤੋਂ ਬਾਵਜੂਦ ਪਰ ਨਸ਼ਿਆਂ ਦਾ ਕੋਈ ਕੰਟਰੋਲ ਨਹੀਂ ਹੋਇਆ ਤੱਕ।
ਦੇਖੋ, ਐਫਰਟਸ ਕਰਨੀਆਂ ਜਿਹੜੀਆਂ ਉਹ ਸਾਡਾ ਮੇਨ ਮੁੱਦਾ ਰਹਿਣਾ ਚਾਹੀਦਾ। ਕੋਸ਼ਿਸ਼ ਜਿਹੜੀ ਹੈ ਉਹ ਜਾਰੀ ਰਹਿਣੀ ਚਾਹੀਦੀ ਹੈ। ਕੋਸ਼ਿਸ਼ ਕਰਾਂਗੇ ਤਾਂ ਕੰਟਰੋਲ ਵੀ ਹੋਊਗਾ, ਅਤੇ ਜੇ ਵਿਹਲੇ ਬੈਠੇ ਰਹਾਂਗੇ ਹੱਥ 'ਤੇ ਹੱਥ ਰੱਖ ਕੇ ਤਾਂ ਫਿਰ ਤਾਂ ਕੁਛ ਵੀ ਨਹੀਂ ਹੋਣਾ। ਮੇਰਾ ਆਉਣ ਦਾ ਮਕਸਦ ਤਾਂ ਇਹੋ ਹੀ ਆ। ਹੁਣ ਮੈਨੂੰ ਕਾਫੀ ਗੱਲਾਂ ਦਾ ਪਤਾ ਲੱਗਾ। ਮੇਰੇ ਖਿਆਲ ਆ ਵੀ ਜਿਹੜੇ ਇਹ ਤਿੰਨ ਚਾਰ ਬੰਦੇ ਆ ਜਿਹੜੇ ਮੇਨ ਡਰੱਗ ਪੈਡਲਰ ਆ, ਇਹਨਾਂ ਨੂੰ ਫੜ ਕੇ ਅੰਦਰ ਦੇਵਾਂਗੇ within no week within week.
Sir, ਕੋਈ ਪੁਰਾਣੇ ਮੁਲਾਜ਼ਮਾਂ ਦਾ ਵੀ ਵਿੱਚ ਨਾਂ ਆ ਰਿਹਾ ਕਿ ਨਸ਼ੇ ਦੇ ਸੌਦਾਗਰ ਨਾਲ ਰਲੇ ਹੋਏ ਆ।
ਨਹੀਂ, ਜੇ ਕੋਈ ਇਹੋ ਜਿਹਾ ਮੁਲਾਜ਼ਮ ਪਾਇਆ ਜਾਊਗਾ, ਕਿਸੇ ਨਾਲ ਕੋਈ ਰਿਲੇਟਡ ਹੋਇਆ, ਜਦੋਂ ਕੋਈ ਬੰਦਾ ਫੜਿਆ ਜਾਂਦਾ ਅਤੇ ਜੇ ਕੋਈ ਇਹੋ ਜਿਹੀ ਗੱਲ ਸਾਡੇ ਸਾਹਮਣੇ ਆਈ, ਉਹਨੂੰ ਸਪੇਅਰ ਨਹੀਂ ਕੀਤਾ ਜਾਊਗਾ ਮੁਲਾਜ਼ਮ ਨੂੰ, ਉਹ 'ਤੇ ਵੀ ਕਾਰਵਾਈ ਹੋਊਗੀ, ਬਰਾਬਰ ਦੀ ਕਾਰਵਾਈ ਹੋਊਗੀ।
ਸਰ, ਕੀ ਭਰੋਸਾ ਦਿੱਤਾ ਗਿਆ ਪਿੰਡ ਵਾਸੀਆਂ ਨੂੰ?
ਹਾਂਜੀ,
ਕੀ ਭਰੋਸਾ ਦਿੱਤਾ ਗਿਆ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਤਾਂ ਇਹੋ ਹੀ ਭਰੋਸਾ ਦਿੱਤਾ ਗਿਆ ਵੀ ਜਿਹੜੀਆਂ ਗੰਦੀਆਂ ਮੱਛੀਆਂ ਫੜ ਕੇ ਅੰਦਰ ਦੇਵਾਂਗੇ ਹਫ਼ਤੇ ਦਸ ਦਿਨ ਦੇ ਵਿੱਚ ਵਿੱਚ।
ਜੀ। ਸਰ, ਇੱਕ ਗੁਰਭੇਜ ਸਿੰਘ ਨੇ ਬਾਈ ਨੇਮ ਦਰਖਾਸਤ ਦਿੱਤੀ ਆ, ਬਾਈ ਨੇਮ ਨਾਂ ਲਿਖ ਕੇ ਦਿੱਤੇ ਉਹਨਾਂ ਨੂੰ, ਕਿੰਨੇ ਦਿਨਾਂ ਤੱਕ ਜਿਹੜਾ ਉਹ?
ਉਹ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ,
ਜੀ।
ਨਾ ਮੇਰੇ ਕੋਲ ਆ ਗਏ, ਉਹ ਹੀ ਅੰਦਰ ਦੇਵਾਂਗੇ।
ਹਾਂਜੀ ਆਪਣਾ।
ਮੇਰਾ ਨਾਮ ਕਾਰ ਸਿੰਘ, ਪਿੰਡ ਸਭਰਾ ਜੀ।
ਅੱਜ ਪੁਲਿਸ ਨਾਲ ਪਿੰਡ ਵਾਸੀਆਂ ਦੀ ਮੀਟਿੰਗ ਹੋਈ ਹੈ, ਕੀ ਕਹਿਣਾ ਚਾਹੋਗੇ?
ਅੱਜ ਨਸ਼ੇ ਸੰਬੰਧੀ ਡੀਐਸਪੀ ਪੱਟੀ ਉਹਨਾਂ ਨਾਲ ਮੀਟਿੰਗ ਹੋਈ ਆ। ਮਤਲਬ ਨਸ਼ੇ ਦਾ ਜਿਹੜਾ ਬਹੁਤ ਦੌਰ ਜਿਹੜਾ ਬਹੁਤ ਤੇਜ਼ ਚੱਲ ਰਿਹਾ ਵਾ। ਇੱਕ ਮੁਲਾਜ਼ਮ ਬਹੁਤ ਘੱਟ ਸੀ ਚੌਂਕੀ ਦੇ ਵਿੱਚ, ਉਹਨਾਂ ਦੇ ਬਾਰੇ ਗੱਲ ਚਰਚਾ ਕੀਤੀ, ਪਹਿਲਾਂ ਮੁਲਾਜ਼ਮ ਵਧਾਈਏ। ਤੇ ਬਾਕੀ ਡੀਐਸਪੀ ਨੇ ਭਰੋਸਾ ਦਵਾਇਆ ਵੀ ਜਲਦੀ ਤੋਂ ਜਲਦੀ ਜਿਹੜੇ ਵੱਡੇ ਵੱਡੇ ਸਮਗਲਰ ਜਿਹੜੇ ਆ ਨਸ਼ੇ ਵਾਲੇ ਆ, ਇਹਨਾਂ ਨੂੰ ਚੁੱਕ ਅੰਦਰ ਦਿੱਤਾ ਜਾਊਗਾ। ਬਾਕੀ ਸੀਐਮ ਭਗਵੰਤ ਮਾਨ ਉਹਨਾਂ ਵੱਲੋਂ ਸਖਤੀ ਬਹੁਤ, ਸਰਦਾਰ ਲਿਆਲ ਜੀ ਭੁੱਲਰ ਪੱਟੀ ਸਾਡਾ ਮੰਤਰੀ ਸਾਹਿਬ, ਉਹਨਾਂ ਵੱਲੋਂ ਵੀ ਬਹੁਤ ਜ਼ਿਆਦਾ ਸਖਤੀ ਆ ਵੀ ਛੇਤੀ ਤੋਂ ਛੇਤੀ ਨਸ਼ੇ ਤੋਂ ਜਿਹੜਾ ਇਹਨਾਂ ਨਾਲ ਆਪਣੀ ਨੌਜਵਾਨੀ ਪੀੜ੍ਹੀ ਇਹਨੂੰ ਕੱਢਿਆ ਜਾਵੇ। ਬਹੁਤ ਦਲਦਲ 'ਚ ਫਸੀ। ਹੁਣ ਕੱਲ੍ਹ ਪਰਸੋਂ ਇੱਕ ਦੀ ਮਤਲਬ ਵੀ ਡੋਜ਼ ਨਾਲ ਮੌਤ ਹੋ ਗਈ ਆ। ਦੁੱਖ ਆਉਂਦਾ ਵਾ ਜਦੋਂ ਛੋਟੇ ਛੋਟੇ ਧੀਆਂ ਪੁੱਤ ਜਾਂਦੇ ਆ, ਬਹੁਤ ਵੱਡਾ ਦੁੱਖ ਆ। ਅਸੀਂ ਤੇ ਹੱਥ ਜੋੜੇ ਅੱਜ ਪੁਲਿਸ ਦੇ ਅਗਾੜੀ ਇਹੋ ਹੀ ਵੀ ਸਾਨੂੰ ਵੱਧ ਤੋਂ ਵੱਧ ਮੁਲਾਜ਼ਮ ਦਿੱਤੇ ਜਾਣ ਅਤੇ ਦੋ ਚੌਂ ਦਿਨਾਂ ਦੇ ਵਿੱਚ ਇਹਨਾਂ ਨੂੰ ਨੱਥ ਪਾਈ ਜਾਵੇ ਜੀ।
ਪ੍ਰਧਾਨ ਆਮ ਆਦਮੀ ਪਾਰਟੀ।
ਕੀ ਕਹਿਣਾ ਚਾਹੋਗੇ ਅੱਜ?
ਅੱਜ ਵੇਖੋ ਜੀ, ਜੋ ਸੀਐਮ ਭਗਵੰਤ ਮਾਨ ਨੇ ਨਸ਼ੇ ਦੇ ਉੱਤੇ ਸ਼ਿਕੰਜਾ ਕੱਸਿਆ ਵਾ, ਅੱਜ ਸਾਡੇ ਮਾਨਯੋਗ ਡਿਪਟੀ ਸਾਹਿਬ ਸਾਡੇ ਕੋਲ ਇੱਥੇ ਪਹੁੰਚੇ ਨੇ, ਸਾਨੂੰ ਵਿਸ਼ਵਾਸ ਦੇ ਕੇ ਗਏ ਆ ਵੀ ਜਲਦੀ ਤੋਂ ਜਲਦੀ ਜਿਹੜਾ ਅਸੀਂ ਨਸ਼ੇ 'ਤੇ ਨੱਥ ਪਾਵਾਂਗੇ। ਭਰੋਸਾ ਹੀ ਦਿੱਤਾ ਗਿਆ ਜੀ, ਪਰ ਟਾਈਮ ਲੱਗੂਗਾ, ਇੱਡੀ ਜਲਦੀ ਤਾਂ ਅਸੀਂ ਮੰਨ ਨਹੀਂ ਸਕਦੇ ਵੀ ਇੱਡੀ ਜਲਦੀ ਹੋ ਜਾਊਗਾ, ਪਰ ਚਲੋ ਭਰੋਸਾ ਦੇ ਗਏ ਆ। ਇਹ ਭਰੋਸੇ 'ਤੇ ਅਸੀਂ ਵੀ ਭਰੋਸਾ ਕਰ ਲਿਆ ਵਾ, ਪਰ ਜੇ ਕਿਰਪਾ ਕਰਨ ਤਾਂ ਨੌਜਵਾਨ ਪੀੜ੍ਹੀ ਨੂੰ ਬਚਾ ਲਈਏ, ਬਹੁਤ ਵਧੀਆ ਗੱਲ ਆ ਜੀ। ਇਸ ਕਰਕੇ ਅਸੀਂ ਡਿਪਟੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਸਾਡੇ ਪਿੰਡ ਅੱਜ ਸਾਨੂੰ ਭਰੋਸਾ ਦੇ ਕੇ ਗਏ ਆ ਜੀ। ਧੰਨ।
ਸਿੰਘ ਵੀਰ ਜੀ।
ਅੱਜ ਜਿਹੜੀ ਬਾਈ ਨੇਮ ਇੱਕ ਕੰਪਲੇਂਟ ਕੀਤੀ ਆ ਡੀਐਸਪੀ ਸਾਹਿਬ ਨੇ, ਤੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਕਹਿਣਾ ਚਾਹੂੰ ਵੀਰ ਜੀ ਵੀ ਜੋ ਜੋ ਆਪਾਂ ਕੰਪਲੇਨ ਕੀਤੀ ਇਸ ਭਰਾ ਦੇ, ਇਹਨਾਂ ਨੂੰ ਜਿਹੜੇ ਬੰਦਿਆਂ ਦਾ ਨਾਂ ਦਿੱਤੇ ਆ, ਇਹਨਾਂ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ ਵੀਰ ਜੀ।
ਹੂੰ। ਸੁਣਨ ਨੂੰ ਮਿਲਿਆ ਕਿ ਤੁਹਾਡੇ ਕੋਈ ਸੱਟਾਂ ਵੀ ਲਾਤੀਆਂ ਨੇ?
ਹਾਂਜੀ, ਸੱਟਾਂ ਲਾਈਆਂ ਵੀਰ ਜੀ ਮੇਰੇ।
ਕੀ ਕਾਰਨ ਕੀ ਸਾਰਾ ਮਲਾਇਆ ਖੁੱਲ ਕੇ?
ਕਾਰਨ ਵੀਰ ਜੀ, ਸਮਾਨ ਲੈਣ ਗਿਆ ਤੇ ਉਹ ਆਂਦਾ ਵੀ ਮੈਂ ਪੰਜ ਹਜ਼ਾਰ ਤੋਂ ਘੱਟ ਦਿੰਦਾ ਨਹੀਂ ਆ, ਦੋ ਚਾਰ ਸੌ ਦਾ ਮੈਂ ਦਿੰਦਾ ਨਹੀਂ, ਤੇ ਅੱਗੋਂ ਭੈਣਾਂ ਦੀਆਂ ਗਾਲਾਂ ਕੱਢਣ ਡਿਆ ਪਿਆ।
ਹੂੰ। ਹੂੰ। ਹੂੰ।
ਇਸੇ ਚੱਕਰ 'ਚ ਲੜਾਈ ਹੋ ਗਈ ਬਾਈ।
ਅੱਛਾ ਜੀ।
ਹਾਂਜੀ।
ਅੱਜ ਬਾਈ ਨੇਮ ਤੁਸੀਂ ਨਾਮ ਦਿੱਤੇ ਆ ਨਾ, ਕੀ ਮੰਗ ਕਰੋਗੇ?
ਹਾਂਜੀ। ਮੰਗ ਮੈਂ ਇਹੋ ਕਰਾਂਗਾ ਵੀ ਮੈਂ ਨਾਮ ਦਿੱਤੇ ਜਿਹੜੇ, ਇਹਨਾਂ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ ਜੀ।
ਹੂੰ।